ਤਾਂ ਇਸ ਸਮੇਂ ਜਿਹੜਾ ਇਹਨਾਂ ਨੇ ਇਹ ਬਿਆਨ ਦਿੱਤਾ ਹੈ ਵੀ 21 ਬੰਦੇ ਉਹਨਾਂ ਨੇ ਮੈਂ ਖਾੜਕੂ ਪੇਸ਼ ਕੀਤੇ, 21 ਦੇ 21 ਚੰਦਰ ਸ਼ੇਖਰ ਜੀ ਦੇ ਰਾਜ ਦੇ ਵਿੱਚ ਮਾਰਤੇ ਔਰ ਮੈਨੂੰ ਬੜਾ ਦੁੱਖ ਹੋਇਆ। ਔਰ ਇੱਥੋਂ ਤੱਕ ਉਸਨੇ ਕਿਹਾ ਕਿ ਮੈਨੂੰ ਉਹ ਰਾਤ ਨੂੰ ਜਦੋਂ ਗੱਲ ਯਾਦ ਆ ਜਾਂਦੀ ਹੈ, ਮੈਨੂੰ ਨੀਂਦ ਨਹੀਂ ਆਉਂਦੀ। ਇਹ ਉਹਨਾਂ ਨੇ ਇੱਥੋਂ ਤੱਕ ਇਹ ਸ਼ਬਦ ਵਰਤੇ ਆ। ਤਾਂ ਅਸੀਂ ਸਿਰਫ ਤੇ ਸਿਰਫ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਅੱਜ 34 ਸਾਲ ਹੋ ਗਏ ਆ ਉਸ ਗੱਲ ਘਟਨਾ ਨੂੰ ਵਾਪਰੀ ਨੂੰ। ਕੈਪਟਨ ਅਮਰਿੰਦਰ ਸਿੰਘ ਦੁਬਾਰਾ ਮੁੱਖ ਮੰਤਰੀ ਰਹਿ ਗਿਆ 10 ਸਾਲ। ਤੇ ਕੈਪਟਨ ਅਮਰਿੰਦਰ ਸਿੰਘ ਨੇ ਜਿਹੜੀ ਅੱਜ ਇੰਨੀ ਬੋਝ ਪਾਈ ਬੈਠੀ ਆ ਗੱਲ, ਇਹ ਉਦੋਂ 10 ਸਾਲ ਬੋਝ ਕਿਉਂ ਨਾ ਪਾਇਆ? ਉਦੋਂ ਕਿਉਂ ਨਾ ਇਹਨੇ ਇਨਕੁਆਇਰੀ ਕਰਾ ਲਈ ਕਿਹੜੇ ਬੰਦੇ ਮੈਂ ਪੇਸ਼ ਕੀਤੇ ਸੀ, ਕਿੱਥੇ ਮਾਰਤੇ, ਕਿੱਧਰ ਗਏ, ਉਹਨਾਂ ਦਾ ਕੀ ਵੇਅਰ ਅਬਾਊਟ ਹੈ? ਨੰਬਰ 1, ਉਹ ਉਹਨਾਂ ਦੀ ਲਿਸਟ ਜਾਰੀ ਕਰੇ, ਦੱਸੇ ਕਿਹੜੇ ਕਿਹੜੇ ਬੰਦੇ ਸੀ, ਕੀ 21 ਬੰਦਿਆਂ ਦੀ ਲਿਸਟ ਜਾਰੀ ਕਰੇ, ਉਹਨਾਂ ਦੇ ਪਰਿਵਾਰਾਂ ਦੇ ਨਾਂ।